ਅੱਜ ਜਿਹੜਾ ਹੈਗਾ ਅਸੀਂ ਅੱਜ ਅ, ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਭਾਗੀਰਥ ਸਿੰਘ ਮੀਨਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਕਾਸੋ ਆਪਰੇਸ਼ਨ ਜਿਹੜਾ ਅਸੀਂ ਅ, ਮੁਕਤਸਰ ਸਿਟੀ ਦੇ ਏਰੀਏ 'ਚ ਚਲਾ ਰਹੇ ਹਾਂ, ਜਿਸ ਦੇ ਵਿੱਚ ਜਿਹੜਾ ਹੈਗਾ ਨਸ਼ਾ ਤਸਕਰਾਂ, ਖਾਸ ਕਰਕੇ ਜਿਹੜੇ ਐਕਸਾਈਜ਼ ਦੇ ਨਸ਼ਾ ਤਸਕਰ ਨੇ, ਉਹਨਾਂ ਦੇ ਘਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਜਿੰਨੇ ਵੀ ਕੋਈ ਮਾੜੇ ਅਨਸਰ ਹੈਗੇ ਆ ਸਾਰਿਆਂ ਦੇ, ਜਿਨ੍ਹਾਂ ਤੇ ਪਰਚੇ ਪਹਿਲਾਂ ਦਰਜ ਨੇ, ਉਹਨਾਂ ਦੇ ਜਿਹੜੇ ਘਰਾਂ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ। ਅੱਜ ਨਸ਼ਾ ਸਮਗਲਰਾਂ ਨੂੰ ਇਹੀ ਮੈਸੇਜ ਆ ਵੀ ਜਾਂ ਤਾਂ ਸਾ- ਜਿਹੜਾ ਹੈਗਾ ਇੱਥੋਂ ਜਿਹੜਾ ਆਪਣਾ ਕੰਮ ਛੱਡ ਦੇਣ ਤੇ ਜਾਂ ਫਿਰ ਜਿਹੜਾ ਮੁਕਤਸਰ ਸ਼ਹਿਰ ਛੱਡ ਦੇਣ।
ਲੋਕਾਂ ਨੂੰ ਸਰ ਕੀ ਅਪੀਲ ਕਰਨਾ ਚਾਹੋ?
ਲੋਕਾਂ ਨੂੰ ਇਹੀ ਅਪੀਲ ਹੈ ਵੀ ਜਿਹੜਾ ਸਾਡੇ ਨਾਲ ਵੱਧ ਤੋਂ ਵੱਧ ਸਹਿਯੋਗ ਕਰਨ। ਕੋਈ ਅ, ਨਸ਼ੇ ਦੀ ਤਸਕਰੀ ਕਰਦਾ, ਕੋਈ ਸਮਗਲ ਕਰਦਾ ਤੇ ਸਾਨੂੰ ਵੱਧ ਤੋਂ ਵੱਧ ਜਿਹੜੀ ਇਨਫੋਰਮੇਸ਼ਨ ਦੇਣ। ਉਹਨਾਂ ਦਾ ਜਿਹੜੀ ਹੈਗੀ ਆ ਅ, ਨਾਂ ਪਤਾ ਜਿਹੜਾ ਹੈਗਾ ਉਹਨਾਂ ਦਾ ਸੀਕ੍ਰੇਟ ਰੱਖਿਆ ਜਾਏਗਾ। ਅੱਜ ਜਿਹੜਾ ਹੈਗਾ ਅਸੀਂ ਅੱਜ ਅ, ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਭਾਗੀਰਥ ਸਿੰਘ ਮੀਨਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਕਾਸੋ ਆਪਰੇਸ਼ਨ ਜਿਹੜਾ ਅਸੀਂ ਅ, ਮੁਕਤਸਰ ਸਿਟੀ ਦੇ ਏਰੀਏ 'ਚ ਚਲਾ ਰਹੇ ਹਾਂ, ਜਿਸ ਦੇ ਵਿੱਚ ਜਿਹੜਾ ਹੈਗਾ ਨਸ਼ਾ ਤਸਕਰਾਂ, ਖਾਸ ਕਰਕੇ ਜਿਹੜੇ ਐਕਸਾਈਜ਼ ਦੇ ਨਸ਼ਾ ਤਸਕਰ ਨੇ, ਉਹਨਾਂ ਦੇ ਘਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਜਿੰਨੇ ਵੀ ਕੋਈ ਮਾੜੇ ਅਨਸਰ ਹੈਗੇ ਆ ਸਾਰਿਆਂ ਦੇ, ਜਿਨ੍ਹਾਂ ਤੇ ਪਰਚੇ ਪਹਿਲਾਂ ਦਰਜ ਨੇ, ਉਹਨਾਂ ਦੇ ਜਿਹੜੇ ਘਰਾਂ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ। ਅੱਜ ਨਸ਼ਾ ਸਮਗਲਰਾਂ ਨੂੰ ਇਹੀ ਮੈਸੇਜ ਆ ਵੀ ਜਾਂ ਤਾਂ ਸਾ- ਜਿਹੜਾ ਹੈਗਾ ਇੱਥੋਂ ਜਿਹੜਾ ਆਪਣਾ ਕੰਮ ਛੱਡ ਦੇਣ ਤੇ ਜਾਂ ਫਿਰ ਜਿਹੜਾ ਮੁਕਤਸਰ ਸ਼ਹਿਰ ਛੱਡ ਦੇਣ।
ਲੋਕਾਂ ਨੂੰ ਸਰ ਕੀ ਅਪੀਲ ਕਰਨਾ ਚਾਹੋ?
ਲੋਕਾਂ ਨੂੰ ਇਹੀ ਅਪੀਲ ਹੈ ਵੀ ਜਿਹੜਾ ਸਾਡੇ ਨਾਲ ਵੱਧ ਤੋਂ ਵੱਧ ਸਹਿਯੋਗ ਕਰਨ। ਕੋਈ ਅ, ਨਸ਼ੇ ਦੀ ਤਸਕਰੀ ਕਰਦਾ, ਕੋਈ ਸਮਗਲ ਕਰਦਾ ਤੇ ਸਾਨੂੰ ਵੱਧ ਤੋਂ ਵੱਧ ਜਿਹੜੀ ਇਨਫੋਰਮੇਸ਼ਨ ਦੇਣ। ਉਹਨਾਂ ਦਾ ਜਿਹੜੀ ਹੈਗੀ ਆ ਅ, ਨਾਂ ਪਤਾ ਜਿਹੜਾ ਹੈਗਾ ਉਹਨਾਂ ਦਾ ਸੀਕ੍ਰੇਟ ਰੱਖਿਆ ਜਾਏਗਾ। ਅੱਜ ਜਿਹੜਾ ਹੈਗਾ ਅਸੀਂ ਅੱਜ ਅ, ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਭਾਗੀਰਥ ਸਿੰਘ ਮੀਨਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਕਾਸੋ ਆਪਰੇਸ਼ਨ ਜਿਹੜਾ ਅਸੀਂ ਅ, ਮੁਕਤਸਰ ਸਿਟੀ ਦੇ ਏਰੀਏ 'ਚ ਚਲਾ ਰਹੇ ਹਾਂ, ਜਿਸ ਦੇ ਵਿੱਚ ਜਿਹੜਾ ਹੈਗਾ ਨਸ਼ਾ ਤਸਕਰਾਂ, ਖਾਸ ਕਰਕੇ ਜਿਹੜੇ ਐਕਸਾਈਜ਼ ਦੇ ਨਸ਼ਾ ਤਸਕਰ ਨੇ, ਉਹਨਾਂ ਦੇ ਘਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਜਿੰਨੇ ਵੀ ਕੋਈ ਮਾੜੇ ਅਨਸਰ ਹੈਗੇ ਆ ਸਾਰਿਆਂ ਦੇ, ਜਿਨ੍ਹਾਂ ਤੇ ਪਰਚੇ ਪਹਿਲਾਂ ਦਰਜ ਨੇ, ਉਹਨਾਂ ਦੇ ਜਿਹੜੇ ਘਰਾਂ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ। ਅੱਜ ਨਸ਼ਾ ਸਮਗਲਰਾਂ ਨੂੰ ਇਹੀ ਮੈਸੇਜ ਆ ਵੀ ਜਾਂ ਤਾਂ ਸਾ- ਜਿਹੜਾ ਹੈਗਾ ਇੱਥੋਂ ਜਿਹੜਾ ਆਪਣਾ ਕੰਮ ਛੱਡ ਦੇਣ ਤੇ ਜਾਂ ਫਿਰ ਜਿਹੜਾ ਮੁਕਤਸਰ ਸ਼ਹਿਰ ਛੱਡ ਦੇਣ।
ਲੋਕਾਂ ਨੂੰ ਸਰ ਕੀ ਅਪੀਲ ਕਰਨਾ ਚਾਹੋ?
ਲੋਕਾਂ ਨੂੰ ਇਹੀ ਅਪੀਲ ਹੈ ਵੀ ਜਿਹੜਾ ਸਾਡੇ ਨਾਲ ਵੱਧ ਤੋਂ ਵੱਧ ਸਹਿਯੋਗ ਕਰਨ। ਕੋਈ ਅ, ਨਸ਼ੇ ਦੀ ਤਸਕਰੀ ਕਰਦਾ, ਕੋਈ ਸਮਗਲ ਕਰਦਾ ਤੇ ਸਾਨੂੰ ਵੱਧ ਤੋਂ ਵੱਧ ਜਿਹੜੀ ਇਨਫੋਰਮੇਸ਼ਨ ਦੇਣ। ਉਹਨਾਂ ਦਾ ਜਿਹੜੀ ਹੈਗੀ ਆ ਅ, ਨਾਂ ਪਤਾ ਜਿਹੜਾ ਹੈਗਾ ਉਹਨਾਂ ਦਾ ਸੀਕ੍ਰੇਟ ਰੱਖਿਆ ਜਾਏਗਾ। ਅੱਜ ਜਿਹੜਾ ਹੈਗਾ ਅਸੀਂ ਅੱਜ ਅ, ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਭਾਗੀਰਥ ਸਿੰਘ ਮੀਨਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਕਾਸੋ ਆਪਰੇਸ਼ਨ ਜਿਹੜਾ ਅਸੀਂ ਅ, ਮੁਕਤਸਰ ਸਿਟੀ ਦੇ ਏਰੀਏ 'ਚ ਚਲਾ ਰਹੇ ਹਾਂ, ਜਿਸ ਦੇ ਵਿੱਚ ਜਿਹੜਾ ਹੈਗਾ ਨਸ਼ਾ ਤਸਕਰਾਂ, ਖਾਸ ਕਰਕੇ ਜਿਹੜੇ ਐਕਸਾਈਜ਼ ਦੇ ਨਸ਼ਾ ਤਸਕਰ ਨੇ, ਉਹਨਾਂ ਦੇ ਘਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਜਿੰਨੇ ਵੀ ਕੋਈ ਮਾੜੇ ਅਨਸਰ ਹੈਗੇ ਆ ਸਾਰਿਆਂ ਦੇ, ਜਿਨ੍ਹਾਂ ਤੇ ਪਰਚੇ ਪਹਿਲਾਂ ਦਰਜ ਨੇ, ਉਹਨਾਂ ਦੇ ਜਿਹੜੇ ਘਰਾਂ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ। ਅੱਜ ਨਸ਼ਾ ਸਮਗਲਰਾਂ ਨੂੰ ਇਹੀ ਮੈਸੇਜ ਆ ਵੀ ਜਾਂ ਤਾਂ ਸਾ- ਜਿਹੜਾ ਹੈਗਾ ਇੱਥੋਂ ਜਿਹੜਾ ਆਪਣਾ ਕੰਮ ਛੱਡ ਦੇਣ ਤੇ ਜਾਂ ਫਿਰ ਜਿਹੜਾ ਮੁਕਤਸਰ ਸ਼ਹਿਰ ਛੱਡ ਦੇਣ।
ਲੋਕਾਂ ਨੂੰ ਸਰ ਕੀ ਅਪੀਲ ਕਰਨਾ ਚਾਹੋ?
ਲੋਕਾਂ ਨੂੰ ਇਹੀ ਅਪੀਲ ਹੈ ਵੀ ਜਿਹੜਾ ਸਾਡੇ ਨਾਲ ਵੱਧ ਤੋਂ ਵੱਧ ਸਹਿਯੋਗ ਕਰਨ, ਕੋਈ ਅ, ਨਸ਼ੇ ਦੀ ਤਸਕਰੀ ਕਰਦਾ, ਕੋਈ ਸਮਗਲ ਕਰਦਾ, ਤੇ ਸਾਨੂੰ ਵੱਧ ਤੋਂ ਵੱਧ ਜਿਹੜੀ ਇਨਫੋਰਮੇਸ਼ਨ ਦੇਣ, ਉਹਨਾਂ ਦਾ ਜਿਹੜੀ ਹੈਗੀ ਹੈ ਅ, ਨਾਂ ਪਤਾ ਜਿਹੜਾ ਹੈਗਾ ਉਹਨਾਂ ਦਾ ਸੀਕ੍ਰੇਟ ਰੱਖਿਆ ਜਾਏਗਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।